ਪਠਾਨਕੋਟ ਦੇ ਵਾਰਡਾਂ ਤੇ ਸ਼ਹਿਰ ਨੂੰ ਸਵੱਛ ਅਤੇ ਸਾਫ਼ ਸੁਥਰਾ ਰੱਖਣ ਲਈ ਵਧੀਕ ਡਿਪਟੀ ਕਮਿਸ਼ਨਰ ਹਰਦੀਪ ਸਿੰਘ ਵੱਲੋਂ ਨਗਰ ਨਿਗਮ ਦੇ ਅਧਿਕਾਰੀਆਂ ਤੇ ਕਰਮਚਾਰੀਆਂ ਨਾਲ ਮੀਟਿੰਗ ਕੀਤੀ ਗਈ। ਮੀਟਿੰਗ ਦੌਰਾਨ ਵਧੀਕ ਡਿਪਟੀ ਕਮਿਸ਼ਨਰ ਵੱਲੋਂ ਸੈਨੇਟਰੀ ਇੰਸਪੈਕਟਰਾਂ ਨੂੰ ਸ਼ਹਿਰ ਦੀ ਚੰਗੀ ਤਰ੍ਹਾਂ ਨਾਲ ਸਫਾਈ ਦੀ ਹਦਾਇਤ ਕੀਤੀ ਗਈ। ਵਧੀਕ ਡਿਪਟੀ ਕਮਿਸ਼ਨਰ ਨੇ ਮੀਟਿੰਗ ਵਿੱਚ ਹਾਜ਼ਰ ਅਧਿਕਾਰੀਆਂ ਤੇ ਕਰਮਚਾਰੀਆਂ ਨੂੰ ਕਿਹਾ ਕਿ ਜਿਹੜੇ ਵਾਰਡ ਵਿੱਚ ਉਹਨਾਂ ਦੀ ਰਿਹਾਇਸ਼ ਹੈ, ਉਹਨਾਂ ਵਾਰਡਾਂ ਦੀ ਸਫਾਈ ਦੀ ਸਮੱਸਿਆ ਸੰਬੰਧੀ ਮੰਗਲਵਾਰ ਨੂੰ ਨਿਗਮ ਵਿੱਚ ਰਿਪੋਰਟ ਕਰਨ ਅਤੇ ਫਿਰ ਉਸ ਦਾ ਹੱਲ ਕਰਕੇ ਸ਼ੁੱਕਰਵਾਰ ਨੂੰ ਇਹਨਾਂ ਸਮੱਸਿਆ ਦੇ ਹੱਲ ਪੜੈਂਸੀ ਦੀ ਸਮੀਖਿਆ ਕੀਤੀ ਜਾਵੇਗੀ। ਉਹਨਾਂ ਕਿਹਾ ਕਿ ਲੋਕ ਆਪਣੀਆਂ ਸਮੱਸਿਆ ਦੇ ਹੱਲ ਲਈ ਮਸੇਵਾ ਐਪ ਤੇ ਆਪਣੀ ਸ਼ਿਕਾਇਤ ਦਰਜ ਕਰਵਾ ਸਕਦੇ ਹਨ। ਉਹਨਾਂ ਸਬੰਧਤ ਅਧਿਕਾਰੀਆਂ ਨੂੰ ਸ਼ਹਿਰ ਅੰਦਰ ਰੇਹੜੀਆਂ ਤੇ ਸਾਫ਼ ਸਫਾਈ ਨਾ ਰੱਖਣ ਵਾਲਿਆਂ ਅਤੇ ਸੜਕਾਂ ਤੇ ਨਜਾਇਜ਼ ਕਬਜ਼ਾ ਕਰਨ ਵਾਲਿਆਂ ਦੇ ਚਲਾਨ ਕਰਨ ਦੀ ਹਦਾਇਤ ਕੀਤੀ।
सर, आज जो आज की बैठक की गई है, किस मसलों पर बैठक की गई?
ਬੇਸਿਕਲੀ ਅੱਜ ਦੀ ਮੀਟਿੰਗ ਜਿਹੜੀ ਹੋਈ ਆ, ਜਿੱਦਾਂ ਮਾਨਯੋਗ ਸੀਐਮ ਸਾਹਿਬ ਦਾ ਇਹ ਸੁਪਨਾ ਹੈ ਕਿ ਸਾਰਾ ਸ਼ਹਿਰ, ਹਰ ਵਾਰਡ ਪ੍ਰੋਪਰ ਤਰੀਕੇ ਨਾਲ ਸਾਫ਼ ਹੋਵੇ, ਉਸੇ ਸੰਬੰਧੀ ਡੀਸੀ ਸਾਹਿਬ ਸਾਡੇ, ਜੋ ਕਿ ਕਮਿਸ਼ਨਰ ਕਾਰਪੋਰੇਸ਼ਨ ਆ, ਉਹਨਾਂ ਨਾਲ ਸਲਾਹ ਕਰਕੇ ਅਸੀਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ, ਜਿਹਦੇ ਵਿੱਚ ਅਸੀਂ ਇਹ ਕਿਹਾ ਕਿ ਜਿਹੜਾ ਵੀ ਸਾਡਾ ਕਾਰਪੋਰੇਸ਼ਨ ਦਾ EMPLOYEE, officer ਜਿਸ ਵਾਰਡ ਦੇ ਵਿੱਚ ਰਹਿੰਦਾ, ਉਹ ਮੰਗਲਵਾਰ ਨੂੰ ਉਹ ਰਿਪੋਰਟ ਕਰੂਗਾ ਕਿ ਉਹਦੇ ਜਿਹੜਾ ਵਾਰਡ ਦੇ ਵਿੱਚ ਕੀ ਸਫਾਈ ਦੀ ਹਾਲਾਤ ਹਨ, ਜਿੱਦਾਂ ਉਹਦੇ ਵਿੱਚ ਉਹ ਦੱਸੂਗਾ ਕਿ ਗਾਰਬੇਜ ਡੰਪ ਹੈਗਾ, ਕੋਈ ਵਾਟਰ ਸਪਲਾਈ ਪਾਈਪਲਾਈਨ ਲੀਕ ਹੈਗੀ ਆ, ਕੁਝ ਬੂਟੀ ਹੈਗੀ ਆ ਜਾਂ ਕਿਤੇ ਕਚਰੇ ਦੇ ਢੇਰ ਲੱਗੇ ਹੋਏ ਆ ਜਾਂ ਮੱਛਰ ਦੀ ਸਮੱਸਿਆ। ਉਹ ਇੱਕ ਫਾਰਮੈਟ ਜਿਹੜਾ ਅਸੀਂ ਦਿੱਤਾ ਹੋਇਆ, ਉਹ ਮੰਗਲਵਾਰ ਨੂੰ ਰਿਪੋਰਟ ਕਰੂਗਾ। ਬੁੱਧਵਾਰ ਨੂੰ ਉਹ ਸਾਰਾ ਕੰਪਾਈਲ ਕੀਤਾ ਜਾਊਗਾ, ਕੰਪਿਊਟਰਾਈਜ਼ ਕੀਤਾ ਜਾਊਗਾ ਤੇ ਵੀਰਵਾਰ ਨੂੰ ਉਹ ਸੈਨੇਟਰੀ ਇੰਸਪੈਕਟਰ ਤਾਂ ਇੰਜੀਨੀਅਰਿੰਗ ਬ੍ਰਾਂਚ ਨੂੰ ਉਹ ਪਰਫਾਰਮਾ ਦਿੱਤਾ ਜਾਊਗਾ, ਜਿਹਦੇ ਵਿੱਚ ਉਹ ਡੀਪ ਕਲੀਨਿੰਗ ਦਾ ਕਰਨਗੇ ਕੰਮ ਐਂਡ ਪ੍ਰੋਪਰ ਉਹਦੀ ਸਫਾਈ ਕਰਨਗੇ। ਫਰਾਈਡੇ ਨੂੰ ਉਹ ਸਾਰਾ ਜਿਹੜਾ ਪਰਫਾਰਮਾ ਕਲੈਕਟ ਹੋਇਆ, ਉਹਦੇ ਉੱਤੇ ਜਿਹੜੇ ਰਿਮਾਰਕਸ ਆ, ਸਾਡਾ ਐਮਆਈਐਸ ਐਕਸਪਰਟ, ਉਹਦੇ ਉੱਤੇ ਅਸੀਂ ਉਸ ਚੀਜ਼ ਦਾ ਰਿਵਿਊ ਕਰਾਂਗੇ ਕਿ ਕਿੰਨਾ ਕੰਮ ਹੋ ਗਿਆ, ਕਿੰਨਾ ਰਹਿ ਗਿਆ। ਇਸ ਦੇ ਨਾਲ ਹੀ ਅਸੀਂ ਸ਼ਹਿਰ ਦੇ ਵਿੱਚ ਹੁਣ ਦੋ ਹੈਲਪਲਾਈਨ ਨੰਬਰ ਜਿਹੜੇ ਪਹਿਲਾਂ ਵੀ ਚੱਲਦੇ ਆ, ਹੁਣ ਇਹਨੂੰ ਪਪੂਲਰਾਈਜ਼ ਕਰਾਂਗੇ ਤਾਂ ਕਿ ਕਿਸੇ ਨੂੰ ਵੀ ਕੰਪਲੇਂਟ ਹੈਗੀ ਆ, ਉਸ ਹੈਲਪਲਾਈਨ ਨੰਬਰ ਤੇ ਰਿਕਾਰਡ ਕਰੇ ਐਂਡ ਜਿੱਦਾਂ ਹੀ ਉਹ ਹੈਲਪਲਾਈਨ ਨੰਬਰ ਤੇ ਕਾਲ ਕਰਦਾ, ਉਹਦੀ ਕੰਪਲੇਂਟ ਰਿਕਾਰਡ ਕਰਕੇ ਐਮ ਸੇਵਾ ਪੋਰਟਲ, ਜੋ ਕਿ ਗਵਰਨਮੈਂਟ ਆਫ ਪੰਜਾਬ ਦਾ ਹੈਗਾ, ਉੱਤੇ ਅਪਲੋਡ ਕਰਕੇ ਉਹਨੂੰ ਇੱਕ ਰੈਫਰੈਂਸ ਨੰਬਰ ਦਿੱਤਾ ਜਾਊਗਾ ਤਾਂ ਕਿ ਨੈਕਸਟ ਟਾਈਮ ਉਹ ਜਦੋਂ ਕਾਲ ਕਰੇ, ਉਸੇ ਰੈਫਰੈਂਸ ਨੰਬਰ ਤੇ ਗੱਲ ਕਰੇ। ਐਂਡ ਫਰਾਈਡੇ ਨੂੰ ਅਸੀਂ ਇਸ ਚੀਜ਼ ਦਾ ਵੀ ਰਿਵਿਊ ਕਰਾਂਗੇ। ਇਸ ਤੋਂ ਇਲਾਵਾ ਸ਼ਹਿਰ ਦੇ ਵਿੱਚ ਵੱਖ-ਵੱਖ ਪਾਰਕਾਂ ਜਿਹੜੀਆਂ ਹੈਗੀਆਂ, ਉਹਨਾਂ ਦੀ ਮੇਨਟੇਨੈਂਸ ਲਈ ਅਸੀਂ ਵੱਖ-ਵੱਖ ਔਰ ਐਸੋਸੀਏਸ਼ਨ ਜਿਹੜੇ ਸ਼ਹਿਰ ਤੇ ਐਨਜੀਓ, ਉਹਨਾਂ ਨਾਲ ਗੱਲਬਾਤ ਕਰਾਂਗੇ, ਉਹਨਾਂ ਦੀ ਮਦਦ ਲੈ ਕੇ ਅਸੀਂ ਮੇਨਟੇਨ ਕਰਾਂਗੇ। ਐਂਡ ਜਿੱਦਾਂ ਅਵਾਰਾ ਕੁੱਤਿਆਂ ਦੀ ਸਮੱਸਿਆ ਹੈਗੀ ਜਾਂ ਪਸ਼ੂਆਂ ਦੀ ਸਮੱਸਿਆ ਹੈਗੀ, ਉਹਨਾਂ ਉੱਤੇ ਵੀ ਅਸੀਂ ਵਿਚਾਰ ਕੀਤਾ। ਐਂਡ ਜੋ ਵੀ ਗੰਦਗੀ ਫੈਲਾਣਗੇ, ਉਹਨਾਂ ਦੇ ਚਲਾਨਾਂ ਸੰਬੰਧੀ ਵੀ ਅਸੀਂ ਹਦਾਇਤਾਂ ਅੱਜ ਜਾਰੀ ਕੀਤੀਆਂ ਹਨ।
ਤਾਂ ਮੇਰੀ ਸਾਰੇ ਸ਼ਹਿਰ ਵਾਸੀਆਂ ਨੂੰ ਇਹੀ ਬੇਨਤੀ ਹੈ ਕਿ ਸ਼ਹਿਰ ਤੁਹਾਡਾ ਹੈਗਾ, ਅਸੀਂ ਸਿਰਫ ਉਹਦਾ ਇੱਕ ਪਾਰਟ ਹੈਗੇ ਆ। ਤੁਹਾਡੀ ਸਪੋਰਟ ਤੋਂ ਬਿਨਾਂ ਅਸੀਂ ਇਹ ਸ਼ਹਿਰ ਸਾਫ਼ ਨਹੀਂ ਕਰ ਸਕਦੇ। ਤੁਸੀਂ ਸਾਨੂੰ ਸਹਿਯੋਗ ਦਿਓ, ਅਸੀਂ ਆਪਣੇ ਪ੍ਰੋਪਰ ਸ਼ਹਿਰ ਨੂੰ ਹਰ ਤਰੀਕੇ ਨਾਲ ਗੰਦਗੀ ਫ੍ਰੀ ਤੇ ਕੋਈ ਵੀ ਬਿਮਾਰੀ ਤੋਂ ਫ੍ਰੀ ਬਣਾ ਸਕਦੇ।
तो देखने को मिलता है, शहर में काफ़ी ज़्यादा गाँव हो चुकी हैं, जिसके चलते काफ़ी हादसे भी होते हैं, काफ़ी लोगों को समस्या का सामना करना पड़ता है।
ਮੇਰੀ ਅੱਜ ਗੱਲ ਹੋਈ, ਇਹਨਾਂ ਦੇ ਟੈਂਡਰ ਹੋਇਆ, ਜਿਹਦੀ ਪੇਮੈਂਟ ਪੈਂਡਿੰਗ ਸੀ, ਉਹ ਅੱਜ ਮੈਂ ਬੁਲਾ ਕੇ ਕਲੀਅਰ ਕਰ ਦੂੰਗਾ। ਇਹ ਹੁਣ ਜਿਹੜੇ ਗਊਆਂ ਨੂੰ ਪ੍ਰੋਪਰ ਮੈਨਰ ਨਾਲ ਇਹਨਾਂ ਨੂੰ ਆਪਾਂ ਲੋਡ ਕਰਕੇ ਜਿਹੜੇ ਸਾਡਾ ਡੇਅਰੀ ਵਾਲ ਗਊਸ਼ਾਲਾ, ਉੱਥੇ ਪਹੁੰਚਾਇਆ ਜਾਊਗਾ, ਤਾਂ ਇਹਨਾਂ ਦੀ ਪ੍ਰੋਪਰ ਕੇਅਰ ਹੋਊਗੀ।
ਸਰ, ਗੱਲ ਕਰੀਏ ਜਿੱਦਾਂ ਸਰ ਅੱਜ ਸ਼ਹਿਰ ਨੂੰ ਲੈ ਕੇ ਮੀਟਿੰਗ ਕੀਤੀ ਗਈ ਹੈ ਤੇ ਗੰਦਗੀ ਨੂੰ ਲੈ ਕੇ, ਸਰ ਗੱਲ ਕਰੀਏ ਪਿੰਡਾਂ ਦੀ, ਸਰ ਪਿੰਡਾਂ ਦੇ ਵਿੱਚ ਇੱਦਾਂ ਦੇ ਕੋਈ ਵੀ ਜਿਹੜੇ ਇੰਤਜ਼ਾਮ ਨਹੀਂ ਕੀਤੇ ਜਾਂਦੇ, ਉਹਨਾਂ ਨੂੰ ਸਰ ਕਿਸ ਤਰ੍ਹਾਂ ਦੇਖੋਗੇ?
ਪਿੰਡਾਂ ਦੇ ਵਿੱਚ ਵੀ ਇਹ ਇੰਤਜ਼ਾਮ, ਮੈਂ ਬੀਡੀਓਜ਼ ਨਾਲ ਇਹਦੀ ਮੀਟਿੰਗ ਕਰਾਂਗਾ ਐਂਡ ਪ੍ਰੋਪਰ ਹੁਣ ਸਰਪੰਚਸ ਨਾਲ ਇਹਨਾਂ ਦਾ ਪ੍ਰੋਪਰ ਫੀਡਬੈਕ ਲੈ ਕੇ ਐਂਡ ਇਸ ਚੀਜ਼ ਨੂੰ ਵੀ ਅਸੀਂ ਦੇਖਾਂਗੇ।